ਇਹ ਗੁਰੂ ਦਾ ਪ੍ਰਸ਼ਾਦ ਹੈ, ਬੇਅਦਬੀ ਨਾ ਕਰਿਆ ਕਰੋ। ਉਹਦਾ ਪ੍ਰਸ਼ਾਦ ਜਾਣ ਕੇ ਛਕ ਲਓ। ਲੰਗਰ ਛਕਦੇ ਹੋ, ਪ੍ਰਸ਼ਾਦਾ ਛਕਦੇ ਹੋ, ਉਹਦਾ ਪ੍ਰਸ਼ਾਦ ਜਾਣ ਕੇ ਛਕੋ। ਮੇਰਾ ਬੰਦਾ ਅਮਰਜੀਤ ਸਿੰਘ ਇੱਥੇ ਸੀ ਹਸਪਤਾਲ ਦਾਖਲ ਅੰਮ੍ਰਿਤਸਰ, ਤੇ ਉਹ ਪੱਥਰੀ ਸੀ ਬੜੀ ਜ਼ਬਰਦਸਤ ਉਹਦੇ ਅੰਦਰ। ਡਾਕਟਰਾਂ ਨੇ ਬੜੀ ਸਲਾਹ ਕੀਤੀ, ਆਪਰੇਸ਼ਨ ਹੋ ਨਹੀਂ ਸਕਦਾ। ਲਾਗਲੇ ਬੈੱਡ ਵਾਲਾ ਪ੍ਰਸ਼ਾਦਾ ਛਕਣ ਲੱਗਿਆ ਤੇ ਮੇਰਾ ਮਰੀਜ਼, ਮੇਰਾ ਬੰਦਾ ਕਹਿਣ ਲੱਗਿਆ, ਇਹ ਪ੍ਰਸ਼ਾਦਾ ਕਿੱਥੋਂ ਲਿਆਏ ਤੁਸੀਂ? ਕਹਿੰਦੇ ਜੀ ਗੁਰੂ ਰਾਮਦਾਸ ਜੀ ਦੇ, ਬੋਲੋ, ਲੰਗਰ ਚੋਂ ਲਿਆਂਦਾ। ਹੱਥ ਜੋੜਨ ਲੱਗ ਪਿਆ ਸਾਡਾ ਬੰਦਾ, ਇੱਕ ਪ੍ਰਸ਼ਾਦਾ ਮੈਨੂੰ ਦੇ ਦਿਓ। ਨਾਲ ਦੇ ਵੀ ਕਹਿਣ ਲੱਗੇ, ਪਤਾ ਨਹੀਂ ਕੌਣ ਹੈ ਉਹ, ਪਤਾ ਨਹੀਂ ਸਿਗਰਟਾਂ ਬੀੜੀਆਂ ਵਾਲੇ ਨਾ ਹੁਣ ਤੂੰ ਹੀ ਉਹੀ ਪ੍ਰਸ਼ਾਦਾ ਮੰਗੀ ਜਾਂਦਾ। ਕਹਿੰਦੇ ਨਹੀਂ, ਪ੍ਰਸ਼ਾਦਾ ਤਾਂ ਗੁਰੂ ਰਾਮਦਾਸ ਜੀ ਦਾ। ਇੰਨੀ ਸ਼ਰਧਾ ਨਾਲ ਪ੍ਰਸ਼ਾਦਾ ਸਾਡੇ ਬੰਦੇ ਨੇ ਛਕ ਲਿਆ, ਮੁੜ ਕੇ ਵੀਹ ਟੈਸਟ ਹੋ ਗਏ, ਪੱਥਰੀ ਲੱਭੀ ਨਹੀਂ ਪੇਟ ਚੋਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਫੋਨ ਨੰਬਰ ਲੈ ਲਓ, ਪਤਾ ਕਰ ਲਓ। ਲੰਗਰ ਦਾ ਸਤਿਕਾਰ ਕਰੋ, ਆਪਣੇ ਘਰਾਂ ਵਿੱਚ ਵੀ ਕਰੋ। ਅੰਨ ਦੇਵਤਾ ਹੈ, ਇਹਦੇ ਬਾਰੇ ਬਾਣੀ 'ਚ ਕਿੰਨਾ ਕੁਝ ਲਿਖਿਆ। ਐ ਨਹੀਂ ਕਿ ਅੱਧੀਆਂ ਪਕਾ ਲੀਆਂ, ਅੱਧੀਆਂ ਨਾਲੀ 'ਚ ਸੁੱਟਤੀਆਂ, ਅੱਧੀਆਂ ਖਾ ਲਈਆਂ। ਸਤਿਕਾਰ ਕਰੋ, ਲੰਗਰ ਦਾ ਸਤਿਕਾਰ ਕਰੋ, ਪ੍ਰਸ਼ਾਦ ਦਾ ਸਤਿਕਾਰ ਕਰੋ, ਹੁਕਮਨਾਮੇ ਦਾ
ਸਤਿਕਾਰ ਕਰੋ।